ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel ਜਿਹਦਾ ਨਾਮ ਹੈ Gagan sewak Gill। ਤੇ ਹਾਂਜੀ, ਕਿੱਦਾਂ ਤੁਸੀਂ ਸਾਰੇ? ਤੇ ਅਸੀਂ ਠੀਕ ਠਾਕ ਹਾਂ। ਤੇ ਅੱਜ ਮੌਸਮ ਬਹੁਤ ਵਧੀਆ, ਮੀਂਹ ਪਈ ਜਾਂਦਾ ਆਪਣੇ, ਥੋੜੀਆਂ ਥੋੜੀਆਂ ਕਣੀਆਂ, ਬੱਦਲ ਬਣੇ ਹੋਏ ਆ ਪੂਰੇ। ਦਿਖਾਉਂਦੇ ਆ ਤੁਹਾਨੂੰ ਵਿਊ ਆਪਾਂ। ਕੀ ਹੋ ਗਿਆ? ਉਹ ਫੁੱਟਬਾਲ ਉਹਦਾ ਪਰਦੇ ਉੱਪਰ ਚਲਿਆ ਗਿਆ, ਪਰਦਾ ਆਪਣਾ ਨੇਰੀ ਦੇ ਨਾਲ ਤਾਂ ਉੱਡ ਕੇ ਚਲਾ ਗਿਆ ਵਾ। ਹਾਂ, ਫਿਰ ਆਪਾਂ ਇਹਨੂੰ ਲਾਉਨੇ ਆ ਤੇ ਤੁਹਾਨੂੰ ਦਿਖਾਉਨੇ ਆ ਆਪਾਂ ਵਿਊ। ਬਾਹਰੋਂ ਵਿਖਾਉਨੇ ਆ ਆਪਾਂ ਤੁਹਾਨੂੰ। ਇੱਧਰ ਤੁਸੀਂ ਗਲੀ 'ਚ ਚੈੱਕ ਕਰ ਸਕਦੇ ਆ, ਦੇਖੋ ਮਾਹੌਲ। ਉੱਧਰ ਲੋਕੀ ਕਣਕ ਵੱਢ ਰਹੇ ਆ, ਤੂੜੀਆਂ ਬਣਾ ਰਹੇ ਆ ਤੇ ਹਵਾ ਚੱਲ ਰਹੀ ਆ। ਮਨਿੰਦਰ ਖੇਡਣ ਲੱਗਿਆ ਪਿਆ। ਕੀ ਹੋ ਗਿਆ?
ਵੱਜ ਰਿਹਾ ਤੈਨੂੰ, ਚੱਲ ਮਾਰ ਅੰਦਰ ਵੱਜ ਰਿਹਾ।
ਫੁੱਟਬਾਲ ਨਹੀਂ ਮਾਰਨਾ ਇਹਦੇ, ਫੁੱਟਬਾਲ ਨਹੀਂ ਮਾਰਨਾ। ਸ਼ਰਾਰਤੀ ਬਹੁਤ ਆ ਤੂੰ, ਬਹੁਤ ਜ਼ਿਆਦਾ ਸ਼ਰਾਰਤੀ ਆ।
ਮੰਮਾ, ਮੈਂ ਇਹਦਾ ਬਦਲਾ ਲਊਂਗਾ।
ਉਧਰ ਕਾਹਤੋਂ ਸੱਟਤਾ ਅਨਮੋਲ?
ਮੈਂ ਇਹਦਾ ਬਦਲਾ ਲਊਂਗਾ। ਮੰਮਾ, ਮੈਂ ਲੈ
ਲਿਆ, ਉਧਰ ਦੀ ਜਾਈ। ਚੱਲ ਚੱਲ ਚੱਲ, ਭੱਜ ਜਾ ਭੱਜ ਜਾ, ਉਧਰ ਦੀ, ਉਧਰ ਨੂੰ ਜਾ।
ਸੱਤਾ ਤੈਨੂੰ।
ਨਹੀਂ, ਚੱਲ ਲਿਆ ਭੱਜ ਕੇ, ਭੱਜ ਕੇ, ਭੱਜ ਕੇ ਲਿਆ। ਕੀ ਆ? ਕੀ ਹੋ ਗਿਆ?
ਥੱਲੇ ਮੱਤੀ ਆਂਦਾ ਦੁਕਾਨਾਂ ਤੇ ਤੈਨੂੰ।
ਅਨਮੋਲ ਹੀ ਲੈ ਕੇ ਆਉਗੀ, ਅਨਮੋਲ ਨਹੀਂ ਸਿੱਟਿਆ। ਭੱਜ ਜਾ, ਭੱਜ ਜਾ, ਛੇਤੀ ਛੇਤੀ।
ਅੱਗੇ ਹੋਰ ਦੇ।
ਆ ਜਾਓ ਆ ਜਾਓ, ਹੱਥ 'ਚ ਫੜ ਕੇ ਲਿਆਓ।
ਮੰਮਾ, ਬਾਬਾ ਫਰੀਦ, ਬਾਬਾ ਫਰੀਦ, ਬਾਬਾ ਫਰੀਦ।
ਬਹੁਤ ਸੋਹਣੀ ਹਵਾ ਚੱਲ ਰਹੀ ਹੈ ਤੇ ਬਹੁਤ ਸੋਹਣਾ ਮੌਸਮ ਆ। ਵੈਸੇ ਮੌਸਮ ਤਾਂ ਇਦਾਂ ਦਾ ਬਹੁਤ ਸੋਹਣਾ ਲੱਗਦਾ ਤੇ ਪਰ ਬਿਜਲੀ ਨਾ ਲਸ਼ਕੇ, ਬਿਜਲੀ ਤੋਂ ਬਹੁਤ ਡਰ ਲੱਗਦਾ ਨਾ, ਬਿਜਲੀ ਤੋਂ ਡਰ ਲੱਗਦਾ। ਮੌਸਮ ਵੈਸੇ।
ਹੈਲੋ ਮੰਮਾ ਜੀ, ਕੀ ਕਰਦਾ?
ਮਹਿੰਦੀ ਲਾ ਰਹੇ ਆ। ਅਨਮੋਲ ਕਹਿੰਦੀ ਮੰਮਾ ਤੇਰੇ ਮੈਂ ਮਹਿੰਦੀ ਲਾਉਣੀ ਆ। ਮੈਂ ਕਿਹਾ ਲਾ ਦੇ, ਤੇਰਾ ਸ਼ੌਂਕ ਪੂਰਾ ਹੋ ਜਾਊਗਾ। ਹੁਣ ਇਹ ਮੇਰੇ ਮਹਿੰਦੀ ਲਾਈ ਜਾਂਦੀ ਹੈ।
ਮੋਲ ਮੋਲ ਜਿਵੇਂ ਬੁੱਕ ਜੀ ਸੀ ਮਹਿੰਦੀ ਵਾਲੀ, ਉਹ ਤੱਤੇ
ਯੈਸ, ਐਵੇਂ ਲਾ ਲਈ।
ਆ ਵੇਖੋ ਮਹਿੰਦੀ ਕਿੰਨੀ ਸੋਹਣੀ।
ਆ ਬੁੱਕ ਬਈ ਆਪਣੀ ਆ, ਆਪਾਂ ਪਾਰਲਰ ਦਾ ਕੰਮ ਵੀ ਕਰ ਲਈਦਾ।
ਆ ਕੋ ਤੁਹਾਨੂੰ ਹੋਰ ਤੁਹਾਨੂੰ
ਜਦੋਂ ਸਿੱਖਦੇ ਸੀ ਉਦੋਂ। ਇੱਧਰ ਆ, ਪਿੱਛੇ ਪਿੱਛੇ ਡਿਜ਼ਾਈਨ ਆ ਸਾਰੇ, ਪਿਛਲੇ ਡਿਜ਼ਾਈਨ ਦਾ।
ਹਮ। ਇੱਕ ਪਿੱਛੇ ਵੀ ਆ ਪੈਰ ਰਹਿ ਗਿਆ।
ਇਹ ਤਾਂ ਪੈਰਾਂ ਵਾਲੇ ਤਾਂ ਫਟੀ ਪਈ ਬਹੁਤ ਟਾਈਮ ਦੀ ਆ। ਪਿੱਛੇ ਲੈਮੀਨੇਸ਼ਨ ਵਾਲੇ ਪੈਰ ਤੇ ਆ ਪੇਜ ਦਿਖਾ ਪਿੱਛੇ।
ਇਹ ਬਾਹਾਂ ਦੇ ਡਿਜ਼ਾਈਨ।
ਹਾਂ।
ਉਧਰ ਦਿਖਾ, ਉਧਰ ਉਧਰ, ਹਾਂ ਵਾਲੇ।
ਕੰਮ ਦੀ ਲਈ ਜਾਂਦੀ।
ਦੱਸਿਓ ਕਮੈਂਟਾਂ 'ਚ ਸਾਰੇ ਅਨਮੋਲ ਮਹਿੰਦੀ ਕਿਵੇਂ ਲਾਉਂਦੀ ਆ। ਮੈਨੂੰ ਤਾਂ ਸੋਹਣੀ ਲੱਗਦੀ ਆ।
ਦੱਸਿਓ ਮੰਦੀ ਕਿਵੇਂ ਲੈਂਦੀ ਆ।
ਚੱਲ ਬੱਚਿਆਂ ਦਾ ਸ਼ੌਂਕ ਪੂਰਾ ਹੋ ਜਾਂਦਾ। ਮੈਂ ਕਿਹਾ ਤੂੰ ਲਾ ਦੇ, ਮੇਰੇ ਲਾ ਦੇ। ਇਹਨੂੰ ਤਾਂ ਸਕੂਲ ਦੇ ਵਿੱਚ ਲਾਉਣ ਨਹੀਂ ਦਿੰਦੇ ਮੈਡਮ, ਫਿਰ ਬੋਲਦੇ ਆ ਵੀ ਇਹ ਆਪਦੇ ਤਾਂ ਲਾ ਨਹੀਂ ਸਕਦੀ। ਕਹਿੰਦੀ ਮੰਮਾ ਮੈਂ ਤੇਰੇ ਲਾ ਦਾਂ, ਮੈਂ ਕਿਹਾ ਲਾ ਦੇ। ਹਾਂਜੀ, ਇੱਧਰ ਦੇਖੋ, ਅਨਮੋਲ ਨੇ ਮਹਿੰਦੀ ਆਪਣੇ ਲਾਤੀ ਆ। ਸਾਰੇ ਜਣੇ ਕਮੈਂਟਾਂ 'ਚ ਦੱਸਿਓ ਅਨਮੋਲ ਨੇ ਮਹਿੰਦੀ ਕਿਵੇਂ ਲਾਈ ਆ। ਛੋਟੀ ਆ ਪਰ ਫਿਰ ਵੀ ਚੱਲ ਬੱਚੇ ਦਾ ਸ਼ੌਂਕ ਪੂਰਾ ਹੋ ਗਿਆ। ਲੱਗ ਗਿਆ, ਇੱਥੇ ਹੀ ਲਾਈ ਆ ਹਜੇ, ਇੱਧਰ ਤਾਂ ਲਾਈ ਨਹੀਂ ਗੀ, ਪਰ ਇੱਧਰ ਹੀ ਲਾਈ ਆ ਇਕੱਲੇ। ਸਾਰੇ ਜਣੇ ਦੱਸਿਓ ਅਨਮੋਲ ਨੇ ਕਿੱਦਾਂ ਦੀ ਮਹਿੰਦੀ ਲਾਈ ਆ।
ਹਾਂਜੀ, ਹੁਣ ਸਬਜ਼ੀ ਸਾਡੀ ਵੈਸੇ ਤੁਰ ਤਾਂ ਪਈ ਆ, ਸ਼ੁਰੂ ਹੋ ਗਈ ਹੈ ਤੁਰਨੀ। ਆਹ ਲਾਈਆਂ ਸੀ ਇੱਥੇ ਗਵਾਰੇ ਦੀਆਂ ਫਲੀਆਂ ਅਸੀਂ, ਉਹ ਲਾਏ ਕਰੇਲੇ, ਆਹ ਲਾਏ ਟਮਾਟਰਾਂ ਦਾ ਬੂਟਾ ਲੱਗਾ ਜੀ, ਉਹ ਉੱਥੇ ਭਿੰਡੀ ਆ, ਆਹ ਵੈਂਗਣੀ ਦਾ ਬੂਟਾ ਹੋ ਗਿਆ, ਆਹ ਹੋ ਗਈਆਂ ਜੀ ਸਾਡੀਆਂ ਤਰਾਂ ਦੀਆਂ ਵੱਲਾਂ ਹੋ ਗਈਆਂ ਆਹ, ਅਤੇ ਨਾਲ ਲੱਗੀਆਂ ਸਾਡੀਆਂ ਖੀਰਿਆਂ ਦੀਆਂ ਵੱਲਾਂ। ਖੀਰੇ ਅਤੇ ਆਵੇ ਵੱਲਾਂ ਤਾਂ ਵੈਸੇ ਤੁਰ ਵੀ ਪਈਆਂ ਸਾਰੀਆਂ ਵੱਲਾਂ। ਆਵੇ ਖੀਰਿਆਂ ਦੀਆਂ ਵੱਲਾਂ ਸਾਡੀਆਂ ਹੋਈਆਂ ਚਾਰ ਅਤੇ ਪੰਜ। ਤਰਾਂ ਦੀਆਂ ਵੱਲਾਂ ਸਾਡੀਆਂ ਵਧੀਆ ਹੋਈਆਂ, ਤਰਾਂ ਬਹੁਤ ਸੋਹਣੀਆਂ ਹੋਈਆਂ ਤੁਰੀਆਂ ਵੇ। ਇੱਧਰ ਲੱਗੇ ਆ ਜੀ ਸਾਡੇ ਤੋਰੀਆਂ ਦੇ ਬੀਜ ਅਤੇ ਕੱਦੂ, ਅਤੇ ਆਹ ਭਿੰਡੀ ਦੇ ਵਿੱਚ ਕੱਖ ਬਾਹਲਾ ਹੋ ਗਿਆ ਹੁਣ ਐਤਕੀ ਨਾ, ਛੁੱਟੀ ਨਹੀਂ ਆਈ ਮੈਨੂੰ ਕੋਈ ਕੰਮ ਤੋਂ। ਅਤੇ ਜਿੱਦੇ ਹੁਣ ਜਿਸ ਦਿਨ ਛੁੱਟੀ ਕੀਤੀ ਮੈਂ, ਉੱਦੇ ਮੈਂ ਆਣ ਕੇ ਇਹਨੂੰ ਚੰਗੀ ਤਰ੍ਹਾਂ ਸਾਰੀ ਸਬਜ਼ੀ ਦੇ ਵਿੱਚੋਂ ਕੱਖ ਕੁੱਖ ਕੱਢ ਕੇ, ਅਤੇ ਫਿਰ ਇਹਨੂੰ ਜਦੋਂ ਕੱਖ ਕੱਢ ਦਈਦਾ, ਨਾਲੇ ਤਾਂ ਸਬਜ਼ੀ ਪੋਲੀ ਹੋ ਜਾਂਦੀ ਹੈ ਅਤੇ ਫਿਰ ਸਬਜ਼ੀ ਤੁਰ ਪੈਂਦੀ ਹੈ। ਇੱਥੇ ਅਸੀਂ ਲਾਈਆਂ ਸੀ ਮਿਰਚਾਂ ਨਾਲ, ਮਿਰਚਾਂ ਸਾਡੀਆਂ ਗਈਆਂ ਸੜ, ਚੱਲੀ ਨਹੀਂ ਮਿਰਚ ਕੋਈ। ਉਹ ਪੇਠਾ ਲੱਗਾ, ਇੱਕ ਵੱਲ ਪੇਠੇ ਦੀ ਆ। ਉਹ ਕਰੇਲਿਆਂ ਦੀਆਂ ਹੋਈਆਂ, ਉਹ ਲੱਗਾ ਸਾਡਾ ਕਿੰਨੂਆਂ ਦਾ ਬੂਟਾ, ਉਹ ਲੱਗਾ ਜੰਜੀਰ, ਉਹ ਲੱਗਾ ਅਨਾਰ। ਆਹ ਸਬਜ਼ੀ ਆ ਜੀ ਸਾਡੀ। ਅਤੇ ਉਹ ਮੰਮਾ ਜੀ ਬੈਠੇ ਮਾਂਜੀ ਜਾਂਦੇ ਭਾਂਡੇ। ਇੱਥੇ ਸੱਚ ਮੰਮੀ, ਇੱਥੇ ਆਪਾਂ ਕੀ ਲਾਇਆ ਸੀ ਆਹ ਹੁਣ ਮੈਨੂੰ ਨਾਂ ਭੁੱਲ ਗਿਆ ਇਹਦਾ। ਪੂਤਨਾ। ਇੱਥੇ ਅੱਜ ਲਾਇਆ ਸੀ ਪੂਤਨਾ। ਦੇਖਦੇ ਹਾਂ, ਪੂਤਨੇ ਦੀ ਚਟਨੀ ਬੜੀ ਸਵਾਦ ਹੁੰਦੀ ਆ ਕਹਿੰਦੇ। ਜੇ ਪੂਤਨਾ ਤੁਰ ਪਿਆ ਫਿਰ ਅਸੀਂ ਤੁਹਾਨੂੰ ਪੂਤਨੇ ਦੀ ਚਟਨੀ ਵੀ ਰਗੜ ਕੇ ਅਤੇ ਕੁੱਟ ਕੇ ਅਤੇ ਜਦੋਂ ਖਾਣ ਲੱਗੇ ਤੁਹਾਨੂੰ ਅਸੀਂ ਇਹ ਵੀ ਦਿਖਾਵਾਂਗੇ, ਬੜੀ ਹੀ ਸਵਾਦ ਚਟਨੀ ਬਣਦੀ ਪੂਤਨੇ ਦੀ। ਪੂਤਨਾ ਲਾਇਆ ਸੀ ਇੱਥੇ ਅਸੀਂ।
ਹਾਂ ਗਗਨ, ਕੀ ਕਰੀ ਜਾਂਦੇ ਆ? ਗਗਨ, ਕੀ ਕਰਦੇ ਪਏ ਹੈਂ?
ਆਟਾ ਪਾਣੀ।
ਪੈਕ ਕਰ ਦੇਣੀ। ਉਹ ਮੇਰਾ ਟਿਫਨ ਪਿਆ, ਰੋਟੀ ਪੈਕ ਕਰਕੇ ਜਦੋਂ ਹੁਣ ਮੈਂ ਜਾਊਂਗਾ ਡਿਊਟੀ।
ਗੁੱਸੇ ਆ ਮੈਂ ਤੁਹਾਡੇ ਨਾਲ।
ਕਿਉਂ, ਕੀ ਹੋਇਆ?
ਤੁਸੀਂ ਮੈਨੂੰ ਕੀ ਕਿਹਾ ਸੀ, ਮੈਂ ਛੁੱਟੀ ਕਰੂੰਗਾ ਉਦੋਂ ਤੇ ਆਪਾਂ ਜੀਰੇ ਚ
ਛੁੱਟੀ ਯਾਰ, ਹੁਣ ਮੈਨੂੰ ਕੰਮ ਚੱਲੀ ਜਾਂਦਾ, ਫਿਰ ਹੁਣ ਛੁੱਟੀ ਥੋੜ੍ਹੀ ਮਿਲਣੀ ਆ। ਜਦੋਂ ਹੁਣ ਜਿੱਦੇ ਛੁੱਟੀ ਆਈ, ਉਦੇ ਆਪਾਂ ਸਬਜ਼ੀ ਵੀ ਗੁੱਡਣੀ ਆ, ਫਿਰ ਆਪਾਂ ਜੀਰੇ ਵੀ ਜਾ ਕੇ ਆਉਣਾ।
ਜੀਰੇ ਦਾ
ਉਦੇ ਆਪਾਂ ਲੈ ਆਵਾਂਗੇ ਸਮਾਨ ਜਿਹੜਾ ਤੇਰਾ ਲਿਆਉਣ ਵਾਲਾ ਹੋਇਆ। ਉਹ ਵੀ ਗਗਨ ਦੇ ਵਾਲ ਚਿੱਟੇ ਹੋ ਗਏ ਆ, ਉਹ ਤਾਂ ਕਰਕੇ ਗੁੱਸੇ ਹੋ ਗਈ। ਕਹਿੰਦੀ ਵਾਲ ਮੇਰੇ ਚਿੱਟੇ ਹੋਏ ਪਏ ਆ, ਮੈਂ ਤਾਂ ਅੱਜ ਕਲਰ ਕਰਾਉਣਾ ਵਾਲਾਂ ਨੂੰ।
ਵਾਲ ਚਿੱਟੇ ਪਤਾ ਕਾਹਤੋਂ ਹੋਏ ਆ? ਮੇਰੇ ਸਟਾਰਟਿੰਗ ਤੋਂ ਆ, ਵੈਸੇ ਨਹੀਂ ਹੋਏ। ਆਏ ਨਾ ਕਹਿ ਦਿਓ ਕਿ ਕਿਤੇ ਬੁੱਢੀ ਹੋ ਗਈ ਤਾਂ। ਸ਼ੁਰੂ ਤੋਂ ਹੀ ਮੇਰੇ, ਪਹਿਲਾਂ ਤੋਂ ਹੀ ਆ, ਜਦੋਂ ਮਤਲਬ ਬਚਪਨ ਤੋਂ ਹੀ ਵਾਲ ਚਿੱਟੇ ਸੀ।
ਬਚਪਨ ਤੋਂ ਨਾ ਝੂਠ ਬੋਲੀ ਜਾਂਦੀ ਆ, ਇਹ ਤਾਂ ਹੁਣ ਹੋਏ ਆ ਤੇਰੇ ਵਾਲ।
ਕੋਈ ਨਹੀਂ, ਸਾਰਿਆਂ ਨੂੰ ਪਤਾ ਹੀ ਆ।
ਕਿਤੇ ਟੈਨਸ਼ਨ ਤਾਂ ਨਹੀਂ ਲੈਂਦੀ ਕਿਸੇ ਚੀਜ਼ ਦੀ ਜਿਹੜੇ ਵਾਲ ਚਿੱਟੇ ਹੋ ਗਏ?
ਤੁਹਾਨੂੰ ਵੀ ਪਤਾ ਹੀ ਆ, ਮੇਰੇ ਪਹਿਲਾਂ ਦੇ ਹੀ ਆ।
ਠੀਕ ਆ।
ਇਹਨਾਂ ਤਿੰਨਾਂ ਜਣਿਆਂ ਨੇ ਬੰਨੀਆਂ ਪੱਗਾਂ, ਸਾਰੇ ਜਣੇ ਕਮੈਂਟਾਂ 'ਚ ਦੱਸਿਓ ਵੀ ਸੋਹਣੀਆਂ ਲੱਗਦੀਆਂ। ਮੈਨੂੰ ਤਾਂ ਬਹੁਤ ਸੋਹਣੇ। ਅਨਮੋਲ ਦੇਖੋ, ਅਨਮੋਲ ਨੇ ਵੀ ਪੱਗ ਬੰਨੀ ਆ, ਸੁੱਖ ਨੇ ਵੀ ਪੱਗ ਬੰਨੀ ਆ, ਪਰ ਨੇ ਸਾਫਾ ਬੰਨਿਆ ਹੋਇਆ।
ਸਾਵਾ ਬੰਨਿਆ।
ਮਨਿੰਦਰ ਨੇ ਵੀ ਸਾਫਾ ਬੰਨਿਆ।
ਸਾਰੇ ਜਾਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਅਸੀਂ ਤਿੰਨੇ ਕਿੱਦਾਂ ਦੇ ਲੱਗ ਰਹੇ ਪੱਗਾਂ ਦੇ ਵਿੱਚ, ਹਨਾ ਮਨਿੰਦਰ?
ਹਾਂ,
ਸਾਰਿਆਂ ਨੂੰ ਕਹਿ ਦੇ ਤੂੰ ਕਿ ਸਾਰੇ ਜਾਣੇ, ਮੇਰੀ ਇਹ ਅਪੀਲ ਹੈ ਕਿ ਸਾਰੇ ਬੱਚੇ ਆ ਜੋ ਉਹ ਪੱਗਾਂ ਬੰਨਿਆ ਕਰੋ। ਅਪੀਲ ਕਰਦੇ, ਫੋਨ ਦੇ ਵਿੱਚ ਬੋਲਦੇ।
ਅਗਰ ਸਾਰੇ ਨੇ ਪੱਤਾ ਬੰਨਾ ਕਰੋ।
ਹਾਂ, ਸਾਰੇ ਪੱਗਾਂ ਬੰਨਿਆ ਕਰੋ, ਸੋਹਣੀਆਂ ਲੱਗਦੀਆਂ।
ਸਾਰੇ ਪੱਗਾਂ ਬੰਨਿਆ ਕਰ।
ਹਾਂ।
ਮਨਿੰਦਰ ਵੀ ਕੋਸ਼ਿਸ਼ ਕਰਦਾ ਹੁੰਦਾ, ਜੇ ਤਾਂ ਨਾ ਬੰਨੀ ਆਵੇ ਬਹੁਤ ਜ਼ਿਆਦਾ ਰੋਂਦਾ।
ਇਹ ਰੋਣ ਲੱਗ ਜਾਂਦਾ ਫਿਰ। ਹਾਂ, ਇਹ ਰੋਂਦਾ, ਮੈਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਤਾਂ ਕਰਕੇ ਰੋਣ ਲੱਗ ਜਾਂਦਾ ਮੁੜ ਕੇ। ਤੇ ਇਹੀ ਤੂੰ ਵੀ ਕਹਿ ਦੇ ਸਾਰਿਆਂ ਨੂੰ ਵੀ ਜੋ ਵੀ ਮੰਨ ਲਾ ਕੁੜੀਆਂ, ਸਿਆਣੇ ਬੱਚੇ ਆ, ਮਾਂ ਪਿਓ ਦੀ ਗੱਲ ਸੁਣਿਆ ਕਰਨ, ਜਿਵੇਂ ਮਾਂ ਪਿਓ ਕਹਿੰਦੇ ਆ ਉਵੇਂ ਗੱਲਾਂ ਮੰਨ ਕੇ ਤੇ ਪੱਗ ਬੰਨਿਆ ਕਰਨ। ਕਹਿ ਦੇ ਹੁਣ।
ਸਾਰੇ ਜਾਣੇ ਮਾਂ ਪਿਓ ਦੀਆਂ ਗੱਲਾਂ ਮੰਨ ਕੇ ਪੱਗਾਂ ਬੰਨ੍ਹਿਆ ਕਰਨ।
ਠੀਕ ਆ, ਓਕੇ।
ਬਾਏ।
ਕਮੈਂਟਾਂ ਜ਼ਰੂਰ ਦੱਸਿਓ
ਤੇ ਸਾਰੇ ਜਾਣੇ ਸਾਡੇ ਸਬਸਕ੍ਰਾਈਬ ਵੀ ਕਰਿਆ ਕਰੋ ਪਲੀਜ਼, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਆਪਾਂ ਨੂੰ ਵਿਊ ਬਹੁਤ ਘੱਟ ਆਉਂਦੇ ਆ। ਪਲੀਜ਼ ਸਾਡੀ ਬੇਨਤੀ ਆ ਕਿ ਸਪੋਰਟ ਕਰੋ ਸਾਨੂੰ। ਸਾਰੇ ਜਣੇ ਕਹੋ ਕਿ ਸਪੋਰਟ ਕਰੋ, ਗੁੱਠਾ ਕਰੋ ਕੀ।
ਪਲੀਜ਼ ਸਾਰੇ ਜਾਣੇ ਸਾਨੂੰ ਸਪੋਰਟ ਕਰਨ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਨ। ਧੰਨਵਾਦ ਸਾਰਿਆਂ ਦਾ।
ਹਮ।